ਜਿਸ ਤਰ੍ਹਾਂ ਕਿ ਤੀਆਂ ਦਾ ਤਿਉਹਾਰ ਜਿਹੜਾ ਹੈਗਾ, ਉਹ ਸਾਰੇ ਪੰਜਾਬ ਵਿੱਚ ਬੜੀ ਹੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ। ਉਸੇ ਕੜੀ ਵਿੱਚ ਜਿਹੜਾ ਹੈਗਾ, ਇੱਥੇ ਫਗਵਾੜੇ ਵਿੱਚ ਵੀ ਵੱਖ-ਵੱਖ ਸੰਸਥਾਵਾਂ ਵੱਲੋਂ ਇਹ ਸਮਾਗਮ ਜਿਹੜੇ ਕਰਵਾਏ ਜਾ ਰਹੇ ਹੈਗੇ ਨੇ। SarbNaujwanSabha ਵੱਲੋਂ ਵੀ ਜਿਹੜਾ ਹੈਗਾ ਸਤਾਰਾਂ ਤਰੀਕ ਨੂੰ ਗਿਆਰਾਂ ਵਜੇ ਜਿਹੜਾ ਹੈਗਾ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ SarbNaujwanSabha ਇੱਕ ਅਜਿਹੀ ਸਭਾ ਹੈਗੀ ਜਿਹੜੇ ਕਿ ਅ, ਅਸਲੀ ਜਿਹੜੇ ਹੈਗੇ ਆ, ਜੋ ਕਿ ਕਿਸੇ ਵੀ ਸਭਾ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ ਲੋਕ ਭਲਾਈ ਦੇ, ਉਹ ਕਰਦੀ ਹੈਗੀ ਹੈ। ਤੋ ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਇਹ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਮੈਂ ਜਿੱਥੇ ਇਹਨਾਂ ਨੂੰ, ਬਾਕੀ ਇੱਥੇ ਸਾਰੇ ਬੱਚਿਆਂ ਨੂੰ ਧੰਨਵਾਦ ਕਰਦਾ, ਨਾਲ ਹੀ ਕਿਉਂਕਿ ਇਹ ਖੁਸ਼ੀ ਦਾ ਵੀ ਤਿਉਹਾਰ ਹੈਗਾ, ਕਿਉਂਕਿ ਇਹਦੇ ਵਿੱਚ ਆਪਣੇ ਸਾਰੇ ਆਪਾਂ ਦੇਖਦੇ ਹਾਂ ਕਿ ਬੱਚੇ ਜਿਹੜੇ ਹੈਗੇ, ਬੱਚੀਆਂ ਵਿਆਹੀਆਂ ਹੁੰਦੀਆਂ ਹੈਗੀਆਂ, ਉਹ ਆਪਦੇ ਖਾਸ ਕਰਕੇ ਪੇਕੇ ਪਿੰਡ ਜਾਂ ਪੇਕੇ ਘਰ ਆ ਕੇ ਜਿਹੜਾ ਹੈਗਾ ਤਿਉਹਾਰ ਦੇ ਵਿੱਚ ਸੈਲੀਬ੍ਰੇਟ ਕਰਦੇ। ਪੁਰਾਣੀ ਸਾਡਾ ਇਹ ਪੁਰਾਣਾ ਰੀਤੀ ਰਿਵਾਜ ਹੈਗਾ। ਉਹਦੇ ਵਾਸਤੇ ਮੈਂ ਆਪਣੇ ਵੱਲੋਂ ਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅ, SarbNaujwanSabha ਅਤੇ ਸਾਰੇ ਇਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦਾ ਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹਨਾਂ ਤੇ ਕਿਰਪਾ ਬਣਾਈ ਰੱਖਣ ਔਰ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਔਰ ਆਪਣੀ ਜ਼ਿੰਦਗੀ ਵਿੱਚ ਜਿਹੜਾ ਹੈਗਾ ਇਹਨਾਂ ਦੀ ਕਾਮਯਾਬੀ ਵਾਸਤੇ ਜਿਹੜਾ ਗੁਰੂ ਮਹਾਰਾਜ ਇਹਨਾਂ ਤੇ ਕਿਰਪਾ ਕਰਨ। ਧੰਨਵਾਦ, ਜੈ ਹਿੰਦ।
ਧੰਨਵਾਦ।
ਠੀਕ ਹੈ, ਜਿਸ ਤਰ੍ਹਾਂ ਕਿ ਤੀਆਂ ਦਾ ਤਿਉਹਾਰ।